ਪੰਜਾਬ ਦੇ ਵਿੱਚ ਜਿਹੜੇ ਗੈਂਗਸਟਰ ਆ ਜਾਂ ਜਿਹੜੇ ਕਤਲ ਦੀਆਂ ਵਾਰਦਾਤਾਂ ਨੂੰ ਅੰਜਾਮ ਦਿੰਦੇ ਆ ਜਾਂ ਜਿਹੜੇ ਐਕਸਟੋਰਸ਼ਨ ਮੰਗਦੇ ਆ, ਇਹ ਜਿਹੜੇ ਆ ਇਹ ਪਹਿਲਾਂ ਇੱਥੇ ਕ੍ਰਾਈਮ ਕਰਦੇ ਆ, ਫਿਰ ਜਦੋਂ ਇਹਨਾਂ ਨੂੰ ਇਦਾਂ ਲੱਗਦਾ ਵੀ ਹੁਣ ਪੁਲਿਸ ਦਾ ਜਿਹੜਾ ਸ਼ਿਕੰਜਾ ਉਹ ਟਾਈਟ ਹੋ ਗਿਆ, ਸਾਨੂੰ ਕਿਸੇ ਵੇਲੇ ਵੀ ਗ੍ਰਿਫਤਾਰ ਕੀਤਾ ਜਾ ਸਕਦਾ, ਤਾਂ ਫਿਰ ਇਹ ਜਿੰਨੇ ਵੀ ਇਹ ਇਦਾਂ ਦੇ ਗੈਰ ਸਮਾਜਿਕ ਅਨਸਰ ਆ, ਇਹ ਬਾਹਰ ਦਾ ਰੁਖ ਕਰਦੇ ਆ, ਵਿਦੇਸ਼ਾਂ 'ਚ ਭੱਜਦੇ ਆ। ਬਹੁਤ ਸਾਰੇ ਗੈਂਗਸ ਜਿਹੜੇ ਆ ਉਹ ਬਾਹਰ ਤੋਂ ਆਪਰੇਟ ਹੁੰਦੇ ਆ। ਅਸੀਂ ਸਿੱਧੂ ਮੂਸੇਵਾਲਾ ਮਰਡਰ ਕੇਸ ਦੇ ਵਿੱਚ ਵੀ ਦੇਖਿਆ ਕਿ ਗੋਲਡੀ ਬਰਾੜ ਕਦੀ ਕੈਨੇਡਾ ਦਾ ਉਹਦਾ ਪਤਾ ਲੱਗਦਾ, ਕਦੀ ਅਮਰੀਕਾ ਦਾ ਲੱਗਦਾ, ਪਰ ਉਹ ਹੈ ਵਿਦੇਸ਼ ਦੇ ਵਿੱਚ, ਉਹਨੇ ਉੱਥੋਂ ਬੈਠ ਕੇ ਸਿੱਧੂ ਮੂਸੇਵਾਲਾ ਦਾ ਮਰਡਰ ਪਲਾਨ ਕੀਤਾ। ਹੁਣ ਇਸੇ ਤਰ੍ਹਾਂ ਸੀਆਈਏ ਸਟਾਫ ਤਰਨਤਾਰਨ ਨੇ ਜਸਮੀਤ ਸਿੰਘ, ਜਿਹੜਾ ਪੰਜਾਬ ਪੁਲਿਸ ਦਾ ਹੌਲਦਾਰ ਹੈ, ਇਹਨੂੰ ਗ੍ਰਿਫਤਾਰ ਕੀਤਾ। ਦਰਅਸਲ ਇਹਨੂੰ ਗ੍ਰਿਫਤਾਰ ਕਰਨ ਦੇ ਪਿੱਛੇ ਕਾਰਨ ਇਹ ਹੈ ਕਿ ਇਹਨੇ ਇੱਕ ਮਨਪ੍ਰੀਤ ਮੰਨਾ ਨਾਂ ਦਾ ਸ਼ਖਸ ਹੈ, ਉਹਦਾ ਜਾਲੀ ਪਾਸਪੋਰਟ ਬਣਵਾਇਆ, ਜਾਲੀ ਦਸਤਾਵੇਜ਼ ਉਹਦੇ ਤਿਆਰ ਕਰਵਾਏ ਤਾਂ ਜੋ ਮਨਪ੍ਰੀਤ ਮੰਨਾ ਜਿਹੜਾ ਇਹ ਵਿਦੇਸ਼ ਭੱਜ ਸਕੇ। ਪਰ ਪੁਲਿਸ ਨੇ ਸ਼੍ਰੀ ਗੁਰੂ ਰਾਮਦਾਸ ਏਅਰਪੋਰਟ ਅੰਮ੍ਰਿਤਸਰ ਤੋਂ ਮਨਪ੍ਰੀਤ ਮੰਨਾ ਨੂੰ ਗ੍ਰਿਫਤਾਰ ਕਰ ਲਿਆ। ਹੁਣ ਮਨਪ੍ਰੀਤ ਮੰਨਾ ਦੇ ਉੱਤੇ ਇਲਜ਼ਾਮ ਕੀ ਹੈ? ਦਰਅਸਲ ਤੇਈ ਦਸੰਬਰ ਵੀਹ ਸੌ ਤੇਈ, ਯਾਨੀ ਕਿ ਪਿਛਲੇ ਸਾਲ ਦੀ ਗੱਲ ਹੈ, ਮਨਪ੍ਰੀਤ ਮੰਨਾ ਦਾ ਜਿਹੜਾ ਨਾਮ ਆ ਇਹ ਬਲਵਿੰਦਰ ਸਿੰਘ ਕਤਲਕਾਂਡ ਦੇ ਵਿੱਚ ਸਾਹਮਣੇ ਆਇਆ ਸੀ। ਮਨਪ੍ਰੀਤ ਮੰਨਾ ਖਵਾਸਪੁਰ ਦਾ ਰਹਿਣ ਵਾਲਾ, ਸ਼੍ਰੀ ਗੋਇੰਦਵਾਲ ਸਾਹਿਬ ਦਾ ਰਹਿਣ ਵਾਲਾ, ਤੇ ਇਹ ਹੁਣ ਵਿਦੇਸ਼ ਦੇ ਵਿੱਚ ਭੱਜਣ ਦੀ ਫਰਾਕ ਵਿੱਚ ਸੀਗਾ। ਇਹਨੇ ਸੰਪਰਕ ਕੀਤਾ ਜਸਮੀਤ ਸਿੰਘ ਨਾਲ। ਜਸਮੀਤ ਸਿੰਘ ਪੰਜਾਬ ਪੁਲਿਸ ਦਾ ਹੌਲਦਾਰ ਹੈ ਔਰ ਸਾਂਝ ਕੇਂਦਰ ਦੇ ਵਿੱਚ ਡਿਊਟੀ ਕਰਦਾ। ਇਹਨੇ ਕਿਹਾ ਹੋਣਾ ਵੀ ਕੋਈ ਨਹੀਂ, ਤੇਰੇ ਜਾਲੀ ਦਸਤਾਵੇਜ਼ ਬਣਾ ਦਿੰਨੇ ਆ, ਜਦੋਂ ਇਨਕੁਆਇਰੀ ਆਏਗੀ, ਜਦੋਂ ਪੁਲਿਸ ਵੈਰੀਫਿਕੇਸ਼ਨ ਹੋਏਗੀ, ਉੱਥੇ ਵੀ ਸਾਡੇ ਬੰਦੇ ਆ, ਆਪਾਂ ਤੇਰੀ ਵੈਰੀਫਿਕੇਸ਼ਨ ਵੀ ਓਕੇ ਕਰਾ ਦਿਆਂਗੇ ਤੇ ਤੂੰ ਬਾਹਰ ਚਲਾ ਜਾਈਂ। ਇਹ ਹੋਇਆ ਵੀ ਸਭ ਕੁਝ, ਇਹਦਾ ਪਾਸਪੋਰਟ ਵੀ ਬਣ ਗਿਆ, ਪਾਸਪੋਰਟ ਤੋਂ ਬਾਅਦ ਵੈਰੀਫਿਕੇਸ਼ਨ ਵੀ ਹੋ ਗਈ। ਔਰ ਜਦੋਂ ਇਹ ਮੁੰਡਾ ਮਨਪ੍ਰੀਤ ਮੰਨਾ, ਜਿਹੜਾ ਖਵਾਸਪੁਰ ਗੋਇੰਦਵਾਲ ਸਾਹਿਬ ਦਾ ਰਹਿਣ ਵਾਲਾ, ਜਦੋਂ ਇਹ ਵਿਦੇਸ਼ ਭੱਜਣ ਲੱਗਾ ਤਾਂ ਇਹਨੂੰ ਏਅਰਪੋਰਟ ਦੇ ਉੱਤੋਂ ਗ੍ਰਿਫਤਾਰ ਕੀਤਾ ਗਿਆ। ਹੁਣ ਸਿੱਧੂ ਮੂਸੇਵਾਲਾ ਕਤਲਕਾਂਡ ਦੀ ਆਪਾਂ ਫੇਰ ਗੱਲ ਕਰਦੇ ਹਾਂ। ਇਹਦੇ ਵਿੱਚ ਵੀ ਜਿਹੜਾ ਸਚਿਨ ਥਾਪਨ, ਜਿਹੜਾ ਅਨਮੋਲ ਬਿਸ਼ਨੋਈ, ਜਿਹੜੇ ਲਾਰੈਂਸ ਦੇ ਰਿਸ਼ਤੇਦਾਰ ਆ, ਇਹਨਾਂ ਨੇ ਵੀ ਗੁੜਗਾਉਂ ਤੋਂ ਜਾਲੀ ਪਾਸਪੋਰਟ ਬਣਵਾਏ ਸੀਗੇ। ਉਦੋਂ ਵੀ ਇਹ ਬਾਹਰ ਭੱਜ ਗਏ ਸੀ। ਇੱਕ ਜਣਾ ਜਿਹੜਾ ਅਜ਼ਰਬਾਈਜਾਨ ਚਲਾ ਗਿਆ ਸੀ ਤੇ ਦੂਜੇ ਦਾ ਦੱਸਿਆ ਜਾਂਦਾ ਵੀ ਸ਼ਾਇਦ ਅਮਰੀਕਾ ਪਹੁੰਚ ਗਿਆ। ਹੁਣ ਉਹ ਵੀ ਗਏ ਜਾਲੀ ਪਾਸਪੋਰਟ ਤੇ, ਉਹਨਾਂ ਨੇ ਆਪਣੇ ਨਾਮ ਬਦਲੇ, ਐਡਰੈਸ ਚੇਂਜ ਕੀਤੇ, ਫਾਦਰ ਨੇਮ, ਹਰ ਇੱਕ ਚੀਜ਼ ਜਿਹੜੀ ਆ ਉਹ ਬਦਲ ਕੇ ਬਾਹਰ ਪਹੁੰਚ ਗਏ ਤੇ ਪੁਲਿਸ ਜਿਹੜੀ ਆ ਉਹ ਹੁਣ ਉਹਨਾਂ ਨੂੰ ਇੱਥੇ ਲੱਭਦੀ ਆ। ਤੇ ਜਿਨ੍ਹਾਂ ਦੇ ਨਾਲ ਹਾਦਸਾ ਹੋਇਆ, ਜਿਨ੍ਹਾਂ ਦੀ ਫੈਮਿਲੀ ਦਾ ਨੁਕਸਾਨ ਹੋਇਆ, ਉਹ ਜਿਹੜਾ ਇਨਸਾਫ ਦੀ ਉਡੀਕ ਕਰਦੇ ਆ, ਉਹ ਕੋਰਟਾਂ ਦੇ ਵਿੱਚ ਧੱਕੇ ਖਾਣਗੇ, ਉਹਨਾਂ ਦੀਆਂ ਜਿਹੜੀਆਂ ਜੁੱਤੀਆਂ ਉਹ ਘਸ ਜਾਣੀਆਂ, ਪਰ ਇਨਸਾਫ ਮਿਲਣਾ ਹੀ ਨਹੀਂ। ਉਹਦਾ ਕਾਰਨ ਕੀ ਆ? ਕਿਉਂਕਿ ਜਿਹੜਾ ਮੁਜਰਮ ਆ, ਜਿਹਨੇ ਇਸ ਹੀਨੀਅਸ ਕ੍ਰਾਈਮ ਨੂੰ ਅੰਜਾਮ ਦਿੱਤਾ, ਉਹ ਤਾਂ ਵਿਦੇਸ਼ ਚਲਾ ਗਿਆ। ਹੁਣ ਆ ਬਲਵਿੰਦਰ ਸਿੰਘ ਵਾਲਾ ਕੇਸ ਆ। ਬਲਵਿੰਦਰ ਸਿੰਘ ਤੇ ਜਦੋਂ ਮਰਡਰ ਹੁੰਦਾ, ਮਨਪ੍ਰੀਤ ਮੰਨਾ ਦਾ ਇਹਦੇ ਵਿੱਚ ਨਾਂ ਆ ਜਾਂਦਾ ਤੇ ਮਨਪ੍ਰੀਤ ਨੂੰ ਇਦਾਂ ਲੱਗਦਾ ਵੀ ਹੁਣ ਇੱਕੋ ਹੀ ਰਸਤਾ ਬਚਿਆ ਵੀ ਬਾਹਰ ਭੱਜੀਏ, ਤੇ ਜਾਲੀ ਪਾਸਪੋਰਟ ਜਿਹੜਾ ਉਹ ਪੁਲਿਸ ਦੇ ਹੀ ਬੰਦੇ ਜਿਹੜੇ ਆ ਉਹ ਮਦਦ ਕਰਕੇ ਉਹਦਾ ਬਣਵਾ ਦਿੰਦੇ ਆ, ਤੇ ਇਹ ਹੁਣ ਲੱਗਾ ਸੀਗਾ ਬਾਹਰ ਭੱਜਣ, ਇਹਨੂੰ ਗ੍ਰਿਫਤਾਰ ਕਰ ਲਿਆ। ਸੋ ਇਹ ਇੱਕ ਵੱਡੀ ਕਾਮਯਾਬੀ ਵੀ ਆ, ਪਰ ਪੁਲਿਸ ਦੇ ਜਿਹੜੇ ਆਪਣੇ ਬੰਦੇ ਆ ਉਹ ਪੁਲਿਸ ਦਾ ਅਕਸ ਖਰਾਬ ਕਰਦੇ ਆ। ਉਹ ਚੰਦ ਪੈਸਿਆਂ ਦੇ ਲਾਲਚ ਦੇ ਵਿੱਚ ਜਿਹੜੀ ਫੋਰਸ ਇੰਨੀ ਇਮਾਨਦਾਰੀ ਨਾਲ ਕੰਮ ਕਰਦੀ ਆ, ਜਿਹੜੇ ਮੁਜਰਮਾਂ ਨੂੰ ਫੜਦੇ ਵੀ ਆ, ਹਰੇਕ ਪ੍ਰਕਾਰ ਦਾ ਜਿਹੜਾ ਉਹ ਸੁਸਾਇਟੀ ਨੂੰ ਵਧੀਆ ਸੁਚਾਰੂ ਕਾਨੂੰਨੀ ਢੰਗ ਨਾਲ ਚਲਾਉਣ ਦੀ ਕੋਸ਼ਿਸ਼ ਕਰਦੇ ਆ, ਪਰ ਕੁਝ ਪੁਲਿਸ ਮੁਲਾਜ਼ਮ ਅਜਿਹੇ ਆ ਜਿਹੜੇ ਵਰਦੀ ਨੂੰ ਦਾਗਦਾਰ ਕਰ ਦਿੰਦੇ ਆ। ਹੁਣ ਜਸਮੀਤ ਨੂੰ ਵੀ ਜਿਹੜਾ ਤਰਨਤਾਰਨ ਦੇ ਸੀਆਈਏ ਸਟਾਫ ਨੇ ਅਰੈਸਟ ਕਰ ਲਿਆ, ਮਨਪ੍ਰੀਤ ਮੰਨੇ ਨੂੰ ਵੀ ਕਰ ਲਿਆ, ਤੇ ਹੁਣ ਉਹਨਾਂ ਪਾਸਪੋਰਟ ਅਧਿਕਾਰੀਆਂ ਦੇ ਉੱਤੇ ਵੀ ਸ਼ਿਕੰਜਾ ਕੱਸਣ ਦੀ ਤਿਆਰੀ ਕੀਤੀ ਜਾ ਰਹੀ ਹੈ ਜਿਨ੍ਹਾਂ ਨੇ ਇਹ ਸਾਰੇ ਦਸਤਾਵੇਜ਼ ਲਏ, ਇਹਨਾਂ ਨੂੰ ਅਸੈਪਟ ਕੀਤਾ ਔਰ ਬਾਅਦ ਚੋਂ ਜਿਨ੍ਹਾਂ ਨੇ ਮਨਪ੍ਰੀਤ ਮੰਨੇ ਦੀ ਇਨਵੈਸਟੀਗੇਸ਼ਨ ਕੀਤੀ, ਯਾਨੀ ਕਿ ਪੁਲਿਸ ਜਦੋਂ ਵੈਰੀਫਿਕੇਸ਼ਨ ਕਰਦੀ ਹੈ, ਉਹਨਾਂ ਖਿਲਾਫ ਵੀ ਹੁਣ ਜਿਹੜੀ ਸਖਤ ਕਾਰਵਾਈ ਹੈ ਉਹ ਤਰਨਤਾਰਨ ਪੁਲਿਸ ਨੇ ਵਿੱਢ ਦਿੱਤੀ ਹੈ, ਸ਼ੁਰੂ ਕਰ ਦਿੱਤੀ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਇਸ ਜਾਅਲੀ ਪਾਸਪੋਰਟ ਰੈਕਟ ਨੂੰ ਲੈ ਕੇ ਹੋਰ ਵੀ ਕਈ ਜਿਹੜੇ ਆ ਉਹ ਖੁਲਾਸੇ ਹੋਣਗੇ।
Subscribe to One India channel and never miss an update.